ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੈਰੀ ਵੈਰੀ ਗੁੱਡ ਈਵਨਿੰਗ। ਹਾਂਜੀ, ਅੱਜ ਈਵਨਿੰਗ ਦਾ ਵਲੌਗ ਸ਼ੁਰੂ ਕਰ ਰਹੀ ਹਾਂ। ਅੱਜ ਵਾਲਾ ਇਹ ਵਾਲਾ ਵਲੌਗ ਹੁਣ ਈਵਨਿੰਗ ਦਾ ਟਾਈਮ ਹੋ ਰਿਹਾ 3:45 ਦਾ, 3:45 ਹੋ ਗਏ। ਮੈਂ ਹੁਣ ਪੀ ਕੇ ਹਟੀ ਹਾਂ ਆਪਣੀ ਚਾਹ। ਚਾਹ ਪੀ ਲਈ। ਚਾਹ ਪੀਣ ਤੋਂ ਪਹਿਲਾਂ ਕਿਚਨ ਦੇ ਬਾਹਰ ਟਾਵਲ ਧੋ ਕੇ ਹਟੀ ਹਾਂ, ਡਸਟਿੰਗ ਵਾਲੇ ਕੱਪੜੇ ਧੋ ਕੇ ਹਟੀ ਹਾਂ। ਚਾਹ ਪੀ ਕੇ ਹੁਣ ਮੈਂ ਹੋ ਗਈ ਰੈਡੀ। 4 ਵਜੇ ਹੈਲਪਰ ਨੇ ਆਉਣਾ, ਮੈਂ ਉਹਨੂੰ ਕਿਹਾ ਸੀ 4 ਵਜੇ ਆ ਜੀਂ। ਉੱਪਰ ਵਾਲੀਆਂ ਉਹ ਵਿੰਡੋ ਸਾਫ਼ ਕਰੂਗੀ ਲੌਬੀ ਦੀਆਂ, ਤੇ ਮੈਂ ਉੱਪਰ ਲੌਬੀ ਦੀ ਡਸਟਿੰਗ ਕਰ ਦੂੰਗੀ, ਫੈਨ ਸਾਫ਼ ਕਰ ਦੂੰਗੀ ਤੇ ਲੌਬੀ ਦੇ ਹੋਰ ਚੇਅਰਸ ਵਗੈਰਾ ਪਏ ਨੇ, ਉਹ ਸਾਫ਼ ਕਰ ਦੂੰਗੀ, ਹੈ ਨਾ। ਉੱਪਰ ਲੌਬੀ ਜਾਣੀ ਕਿ ਝਾੜ ਚੜਾਈ ਮੈਂ ਕਰ ਦੂੰਗੀ, ਬਾਕੀ ਵਿੰਡੋਜ਼ ਉਹ ਕਰ ਦੂੰਗੀ। ਕੁਛ ਮੈਂ ਬਾਥਰੂਮ ਵੀ ਟਰਾਈ ਕਰੂੰਗੀ ਵੀ ਸਾਫ਼ ਕਰਦਾਂ ਜਿੰਨਾ ਕੁ ਮੇਰੇ ਤੋਂ ਹੋ ਸਕੂਗਾ, ਨਹੀਂ ਫਿਰ ਬਾਥਰੂਮ ਰਹਿ ਜੂ, ਕੱਲ੍ਹ ਨੂੰ ਸਾਫ਼ ਕਰਾਂਗੇ। ਇੱਕ ਮੈਂ ਸ਼ਾਮ ਨੂੰ ਅੱਜ ਫਰਿੱਜ ਪਿਆ ਛੋਟਾ ਵਾਲਾ ਜਿਹੜਾ ਬਾਹਰ ਕਿਚਨ 'ਚ ਪਹਿਲਾਂ ਹੁੰਦਾ ਸੀ, ਉਹ ਬਾਹਰ ਰੂਮ 'ਚ ਰੱਖਿਆ ਪਿਆ, ਉਹ ਸਾਫ਼ ਕਰਨਾ। ਉਹ ਵੀ ਮੈਂ ਸੋਚ ਰਹੀ ਮੈਂ ਹੁਣ ਸਾਫ਼ ਕਰਦਾਂ, ਕਿਉਂਕਿ ਮੈਂ ਸਵੇਰ ਤੇ ਛੱਡੂੰਗੀ, ਸਵੇਰ ਨੂੰ ਹੋਰ ਬਹੁਤ ਸਾਰੇ ਕੰਮ ਹੋ ਜਾਂਦੇ ਨੇ। ਹੁਣ ਕਰ ਦੂੰਗੀ ਤਾਂ ਕਰ ਦੂੰਗੀ। ਚਾਹ ਪੀ ਲਈ, ਹੁਣ ਮੈਂ ਜਾ ਕੇ ਕਿਚਨ ਚਾਹ ਵਾਲੇ ਭਾਂਡੇ ਸਾਫ਼ ਕਰਦਾ, ਦੁੱਧ ਵਾਲਾ ਪਤੀਲਾ ਖਾਲੀ ਕਰਦਾ। ਫਿਰ ਮੈਂ ਕੱਦੂ ਲੈ ਕੇ ਆਉਣੀ, ਜਾ ਕੇ ਸ਼ਾਮ ਨੂੰ ਬਣਾਊਂ ਕੱਦੂ ਸਬਜ਼ੀ। ਕੱਦੂ ਸਬਜ਼ੀ ਕੱਟ ਕੇ ਰੱਖਦਾ, ਫਿਰ ਇੰਨੇ ਹੈਲਪਰ ਆ ਜੂਗੀ। ਬਣਾਉਣ ਨੂੰ ਸਬਜ਼ੀ ਟਾਈਮ ਨਹੀਂ ਲੱਗਣਾ, ਬਸ ਕੱਦੂ ਮੈਂ ਕੱਟ ਕੇ ਰੱਖ ਦਿੰਦੀ ਹਾਂ ਨਾ। ਫਿਰ ਜਦੋਂ ਵੀ ਮੈਂ ਕੰਮ ਤੋਂ ਫ੍ਰੀ ਹੋਊਂਗੀ ਸਬਜ਼ੀ ਬਣਾ ਲੂੰਗੀ। ਫਿਰ ਮੈਂ ਕਰਦੀ ਹਾਂ ਹੈਲਪਰ ਦੀ ਵੇਟ ਤੇ ਚੱਲਾਂਗੇ ਦੋਨੇ ਜਣੇ ਉੱਪਰ, ਕਰਾਂਗੇ ਸਾਫ਼ ਸਫਾਈ। ਨੀਚੇ ਵਾਲੀ ਲੌਬੀ ਅੱਜ ਮੈਂ ਮਾਰਨਿੰਗ 'ਚ ਕਰਤੀ ਸੀ, ਬਸ ਹੁਣ ਉੱਪਰ ਵਾਲੀ ਲੌਬੀ ਰਹਿ ਗਈ ਝਾੜ ਚੜਾਈ ਕਰਨ ਵਾਲੀ, ਉਹ ਵੀ ਕਰ ਦੂੰਗੀ। ਤੇ ਬਾਹਰ ਵਾਲੀ ਕਿਚਨ ਆ, ਉਹ ਮੈਂ ਹੈਲਪਰ ਤੋਂ ਸਾਫ਼ ਕਰ ਲੂੰ। ਬਾਕੀ ਜੇ ਨਿੱਕਾ ਮੋਟਾ ਰਹਿ ਗਿਆ, ਚੱਲਦਾ ਰਹਿੰਦਾ ਘਰਾਂ ਵਿੱਚ, ਕਦੇ ਕੰਮਾਂ ਦਾ ਦੀ ਐਂਡ ਹੁੰਦਾ ਹੀ ਨਹੀਂ ਵੀ ਆਪਾਂ ਕਹਿ ਦਈਏ ਅੱਜ ਆਪਣੇ ਕੰਮ ਖਤਮ ਹੋ ਗਏ, ਹਨਾ। ਜਿਵੇਂ ਘਰ ਦੇ ਪਹਿਲੇ ਕਾਰਨਰ ਤੋਂ ਮੈਂ ਸਾਫ਼ ਸਫਾਈ ਸ਼ੁਰੂ ਕਰੀ ਸੀ, ਐਂਡ ਤੱਕ ਪਹੁੰਚੂੰਗੀ, ਜਦੋਂ ਤੱਕ ਐਂਡ ਤੱਕ ਪਹੁੰਚੂੰਗੀ ਫਸਟ ਕਾਰਨਰ ਦੁਬਾਰਾ ਸਾਫ਼ ਕਰਨ ਵਾਲਾ ਹੋ ਜਾਂਦਾ। ਐਂ ਕਰਕੇ ਕਦੇ ਸਫਾਈਆਂ ਦਾ ਐਂਡ ਪੁਆਇੰਟ ਆਉਂਦਾ ਹੀ ਨਹੀਂ ਹੈਗਾ ਘਰ ਵਿੱਚ, ਕੰਮਾਂ ਦਾ ਕਦੇ ਐਂਡ ਪੁਆਇੰਟ ਆਉਂਦਾ ਹੀ ਨਹੀਂ ਵੀ ਆਪਾਂ ਅੱਜ ਸਾਰੇ ਕੰਮ ਕਰ ਲਏ, ਫ੍ਰੀ ਹਾਂ। ਨਹੀਂ, ਕੰਮ ਰੋਜ਼ ਰੋਜ਼ ਨਵੇਂ ਤੋਂ ਨਵੇਂ ਕੰਮ ਨਿਕਲਦੇ ਰਹਿੰਦੇ ਨੇ। ਬਸ ਵਾਹਿਗੁਰੂ ਕੰਮ ਕਰਨ ਦੀ ਹਿੰਮਤ ਬਖਸ਼ੇ, ਹੌਸਲਾ ਬਖਸ਼ੇ, ਤੰਦਰੁਸਤੀ ਬਖਸ਼ੇ। ਬਸ ਕੰਮ ਕਰਨ ਦਾ ਕੋਈ ਡਰ ਨਹੀਂ ਹੈਗਾ। ਸਰੀਰ ਜੇ ਰੱਬ ਨੇ ਦਿੱਤਾ, ਇਹਨੇ ਸਰੀਰ ਨੇ ਕੱਲ੍ਹ ਨੂੰ ਮੱਚਣਾ ਹੀ ਆ, ਹਨਾ। ਇਹ ਤੋਂ ਬਿਹਤਰ ਆ ਕੋਈ ਕੰਮ ਕਰ ਲਈਏ, ਆਪਦਾ ਘਰ ਦਾ ਕੋਈ ਖੂੰਜਾ ਸਮਾਰ ਲਈਏ, ਘਰ ਦਾ ਕੂੜਾ ਕਰਕਟ ਬਾਹਰ ਕੱਢ ਲਈਏ, ਸਾਫ਼ ਸਫਾਈ ਕਰ ਲਈਏ, ਤਾਂ ਸਰੀਰ ਨੇ ਤਾਂ ਮੱਚ ਹੀ ਜਾਣਾ, ਫਾਇਦਾ ਵੀ ਕੀ ਉਹਨੂੰ ਸਾਂਭ ਕੇ। ਇਸ ਕਰਕੇ ਤੰਦਰੁਸਤੀ ਚਾਹੀਦੀ ਆ, ਹਿੰਮਤ ਚਾਹੀਦੀ ਆ ਕੰਮ ਕਰਨ ਦੀ, ਤੇ ਉਹ ਵਾਹਿਗੁਰੂ ਬਖਸ਼ੇ ਆਪਾਂ ਨੂੰ। ਬਸ ਕੰਮ ਕਰਨ ਨੂੰ ਆਪਾਂ ਤਿਆਰ ਆ। ਚਲੋ ਜੀ, ਹੁਣ ਚੱਲਦੇ ਆ ਕਿਚਨ ਵਿੱਚ, ਕਿਚਨ ਦਾ ਕੰਮ ਕਰਕੇ ਆਉਂਦੀ ਹਾਂ, ਸਬਜ਼ੀ ਲੈ ਕੇ ਆਉਂਦੀ, ਕੱਦੂ ਦੀ ਸਬਜ਼ੀ ਬੈਠ ਕੇ ਇੱਥੇ ਕੱਟ ਲੂੰਗੀ, ਇੰਨੇ ਹੈਲਪਰ ਆ ਜੂਗੀ।
ਹੈਲਪਰ ਹੁਣ ਆ ਚੁੱਕੀ ਸੀ ਤੇ ਅਸੀਂ ਦੋਨੇ ਜਾਣੇ ਆ ਗਏ ਸੀ ਉੱਪਰ ਵਾਲੀ ਲੌਬੀ ਦੀ ਸਫਾਈ ਕਰਨ। ਉਹ ਜਿਵੇਂ ਉਹਦਾ ਕੰਮ ਹੁੰਦਾ ਤੇ ਵਿੰਡੋ ਸਾਫ਼ ਕਰਨਾ, ਡੋਰ ਸਾਫ਼ ਕਰਨਾ, ਉਹ ਆਪਦਾ ਕੰਮ ਕਰੂਗੀ। ਮੈਂ ਅੰਦਰੋਂ ਝਾੜ ਚੜ੍ਹਾਈ ਕਰ ਦੂੰ, ਕੰਧਾਂ ਛੱਤਾਂ ਸਾਫ਼ ਕਰ ਦੂੰਗੀ, ਜਾਲੇ ਉਤਰ ਜਾਣਗੇ, ਡਸਟ ਸਾਫ਼ ਹੋ ਜੂਗੀ, ਇੱਕ ਵਾਰ ਡਸਟਰ ਜਿਹਾ ਵੱਜ ਜੂਗਾ। ਤੇ ਕੁਛ ਜਾਲੇ ਸੀਗੇ ਤੇ ਕੁਛ ਬਾਕੀ ਜੇ ਆਪਾਂ ਸਫਾਈ ਕਰਦੇ ਫਿਰ ਸਾਰੀ ਹੋ ਜਾਂਦੀ ਆ। ਤੇ ਅਸੀਂ ਦੋਨੇ ਜਾਣੇ ਕਰ ਰਹੀਆਂ ਸੀ ਸਫਾਈ ਤੇ ਕੋਲੇ ਵਧੀਆ ਵੀ ਲੱਗ ਰਿਹਾ ਸੀ, ਕੋਈ ਇੱਕ ਜਣਾ ਹੋਰ ਆਪਣੇ ਕੋਲੇ ਕੰਮ ਕਰਦਾ ਹੋਵੇ, ਆਪਾਂ ਨੂੰ ਵੀ ਹਿੰਮਤ ਮਿਲਦੀ, ਹੌਸਲਾ ਮਿਲਦਾ, ਹੈ ਨਾ, ਜੀਅ ਲੱਗਦਾ ਫਿਰ ਕੰਮ ਕਰਨ ਵਿੱਚ ਆਪਣਾ ਇੱਕ ਜਣੇ ਨਾਲ ਆਪਣੇ ਕੋਲੇ ਹੋਰ ਕੰਮ ਕਰ ਰਿਹਾ ਹੋਵੇ। ਬਸ ਮੈਂ ਕੰਧਾਂ ਝਾੜਤੀਆਂ ਡਸਟਰ ਨਾਲ, ਛੱਤ ਤੋਂ ਜਾਲੇ ਉਤਾਰਤੇ ਤੇ ਉਹ ਆਪਣਾ ਕੰਮ ਕਰੀ ਜਾ ਰਹੀ ਸੀ। ਫਿਰ ਹੁਣ ਕਰੂੰਗੀ ਪੱਖਾ ਸਾਫ਼, ਬੈੱਡ ਸ਼ੀਟਸ ਵੀ ਚੇਂਜ ਕਰੂੰਗੀ ਜਿਹੜੇ ਉੱਪਰ ਬੈੱਡ ਪਏ ਨੇ।
ਹੈਲਪਰ ਕਰ ਰਹੀ ਹੈ ਵਿੰਡੋ ਸਾਫ਼। ਅਸੀਂ ਨਾ ਉਹ ਤੋਂ ਵਾਰੀ ਵਾਰੀ ਕੰਮ ਕਰਵਾ ਲੈਂਦੇ, ਕਦੇ ਕੋਈ ਵਿੰਡੋ ਸਾਫ਼ ਕਰਵਾ ਲਈਆਂ, ਕਦੇ ਕੋਈ ਕਰਵਾ ਲਈ, ਹੈ ਨਾ। ਫਿਰ ਇੱਕ ਦਿਨ 'ਚ ਉੱਪਰਲੀਆਂ ਇੱਕ ਦਿਨ 'ਚ ਕਰ ਦਿੰਦੀ ਆ, ਨੀਚੇ ਵਾਲੀਆਂ ਵਿੰਡੋਜ਼ ਜਿਵੇਂ ਅੱਧੀਆਂ ਇੱਕ ਦਿਨ 'ਚ ਕਰ ਦਿੰਦੀ ਆ, ਅੱਧੇ ਇੱਕ ਦਿਨ 'ਚ ਕਰ ਦਿੰਦੀ ਆ। ਇੱਦਾਂ ਫਿਰ ਹਰ ਰੋਟੇਸ਼ਨ ਵਾਈਜ਼ ਕੰਮ ਹੋਈ ਜਾਂਦਾ ਹੁੰਦਾ। ਕਦੇ ਕੋਈ ਬਾਹਰਲੇ ਸਟੋਰ ਸਾਫ਼ ਕਰਵਾ ਲਏ, ਹੈ ਨਾ, ਵਿਹੜਾ ਸੰਭਰਾ ਲਿਆ, ਇੱਦਾਂ ਕੁਛ ਨਾ ਕੁਛ ਹੁੰਦਾ ਰਹਿੰਦਾ। ਉਹ ਸਾਰੀ ਡਿਊਟੀ ਉਹਦੀ ਆ, ਉਹਨੇ ਕਰਨਾ ਸੀ, ਉਹਨੂੰ ਜਸਟ ਦੱਸ ਦਿੰਦੇ ਵੀ ਅੱਜ ਆਹ ਕਰਦੇ, ਅੱਜ ਆਹ ਕਰਦੇ, ਹੈ ਨਾ, ਅੱਜ ਕੀ ਕਰਨਾ। ਅਤੇ ਹੁਣ ਮੈਂ ਕਰ ਰਹੀ ਸੀ ਪੱਖਾ ਸਾਫ਼। ਊਂ ਜਿਵੇਂ ਚੱਲਦਾ ਤਾਂ ਹੈ ਨਹੀਂ ਪੱਖਾ, ਪਰ ਡਸਟ ਫਿਰ ਵੀ ਆ ਜਾਂਦੀ ਹੈਗੀ, ਥੋੜ੍ਹੀ ਬਹੁਤੀ ਹੈਗੀ ਸੀਗੀ। ਹੁਣ ਬਸ ਮੇਰਾ ਅੱਜ ਲਾਸਟ ਵਾਲਾ ਇਹੀ ਸਫਾਈ ਦਾ ਹੈਗਾ ਕੰਮ। ਇਸ ਤੋਂ ਬਾਅਦ ਮੇਰੀਆਂ ਸਫਾਈਆਂ ਕੰਪਲੀਟ ਹੋ ਜਾਣਗੀਆਂ, ਪਰ ਉਹ ਡੇਲੀ ਰੂਟੀਨ ਵਾਲਾ ਕੰਮ ਰਹਿ ਜੂ। ਚਲੋ ਜੋ ਆਪਾਂ ਡੇਲੀ ਰੂਟੀਨ 'ਚ ਡਸਟਿੰਗ ਕਰਦੇ ਹਾਂ ਜਾਂ ਕੋਈ ਸਾਫ਼ ਸਫਾਈ ਕਰਦੇ ਹਾਂ, ਉਹ ਰਹਿ ਜੂਗਾ। ਆਹ ਡੀਪ cleaning ਵਾਲਾ ਕੰਮ ਅੱਜ ਮੇਰਾ ਫਾਈਨਲੀ ਖਤਮ ਹੋ ਜਾਣਾ। ਅਤੇ ਹੁਣ ਜਿਹੜੇ ਚੇਅਰਸ ਪਈਆਂ ਸੀ, ਟੇਬਲ ਪਈ ਸੀ, ਇਹਦੀ ਵੀ ਡਸਟਿੰਗ ਕਰ ਦਿੰਦੀ ਹਾਂ। ਉੱਪਰ ਆਉਣ ਦੀ ਮੈਨੂੰ ਬਹੁਤ ਜ਼ਿਆਦਾ ਘੋਲ ਹੋ ਜਾਂਦੀ ਹੈ, ਨਾ। ਜੇ ਉੱਪਰ ਆ ਕੇ ਮੈਂ ਡਸਟਿੰਗ ਕਰਾਂ ਐਟਲੀਸਟ ਵੀਕ 'ਚ ਇੱਕ ਦਿਨ, ਤਾਂ ਸਿਰਫ ਮੈਨੂੰ 5-7 ਮਿੰਟ ਹੀ ਲੱਗਣ ਡਸਟਿੰਗ ਕਰਨ 'ਤੇ, ਬਸ ਮੈਨੂੰ ਘੋਲ ਹੀ ਵੱਡੀ ਹੋ ਜਾਂਦੀ। ਹੁਣ ਮੈਂ ਸੋਚਿਆ ਵੀ ਮੈਂ ਰੂਟੀਨ ਬਣਾਉਣਾ, ਹਫ਼ਤੇ ਵਿੱਚ ਇੱਕ ਦਿਨ ਉੱਪਰ ਜਾ ਕੇ ਮੈਂ ਡਸਟਿੰਗ ਕਰਨੀ ਕਰਨੀ। ਵੈਸੇ ਜੇ ਮੈਂ ਉੱਪਰ ਊਂ ਗੇੜਾ ਮਾਰਨ ਆਵਾਂ ਤਾਂ ਮੈਂ ਕੱਪੜਾ ਜ਼ਰੂਰ ਨਾਲ ਹੱਥ ਚੱਕ ਲਿਆਉਂਦੀ, ਉਦੋਂ ਮੈਂ ਕੱਪੜਾ ਮਾਰ ਦਿੰਦੀ ਹਾਂ, ਪਰ ਐਂ ਕੋਈ ਮੇਰਾ ਫਿਕਸ ਰੂਟੀਨ ਨਹੀਂ ਹੈਗਾ ਕਿ ਵੀ ਉੱਪਰ ਮੈਂ ਸਫਾਈ ਕਰਨੀ ਆ। ਸੋ ਟੇਬਲਸ 'ਤੇ, ਚੇਅਰਸ 'ਤੇ, ਇਹਨਾਂ 'ਤੇ ਕੱਪੜਾ ਮਾਰ ਦੂੰ। ਕੁਸ਼ਨ ਕਵਰ ਮੈਂ ਉਤਾਰੇ ਨਹੀਂ ਹੈਗੇ, ਕੁਸ਼ਨ ਕਵਰ ਜਸਟ ਮੈਂ ਝਾੜ ਤੇ, ਕਿਉਂਕਿ ਯੂਸ ਨਹੀਂ ਕੋਈ ਕਰਦੇ, ਇੱਕ ਡਸਟ ਹੁੰਦੀ ਇਹਨਾਂ ਉੱਪਰ, ਬਸ ਝਾੜ ਕੇ ਕੁਸ਼ਨਸ ਅਤੇ ਚੇਅਰਸ 'ਤੇ ਮੈਂ ਕੱਪੜਾ ਮਾਰ ਦੂੰਗੀ। ਇੰਨਾ ਕੁ ਇਹ ਮੇਰਾ ਡਸਟਿੰਗ ਦਾ ਰੂਟੀਨ ਉੱਪਰ ਅੱਜ ਸੀਗਾ। ਅਤੇ ਜਿਹੜੇ ਬੈੱਡ ਪਏ ਨੇ, ਇਹਨਾਂ ਦੇ ਬੈੱਡ ਸ਼ੀਟਸ ਚੇਂਜ ਕਰੂੰਗੀ। ਬੈੱਡ ਸ਼ੀਟਸ ਜੋ ਮੈਂ ਲਾਸਟ ਟਾਈਮ ਚੇਂਜ ਕੀਤੀਆਂ ਸੀ, ਇੱਕ ਭੈਣ ਨੇ ਕਮੈਂਟ ਕੀਤਾ ਸੀ ਕਿ ਤੁਸੀਂ ਨਾ ਇੱਕੋ ਜਿਹੀਆਂ ਬੈੱਡ ਸ਼ੀਟਸ ਵਿਛਾਇਆ ਕਰੋ, ਵਧੀਆ ਲੱਗਦੇ ਨੇ। ਹਾਂਜੀ, ਬਿਲਕੁਲ ਸੋਹਣੀਆਂ ਲੱਗਦੀਆਂ ਨੇ ਇੱਕੋ ਜਿਹੀਆਂ ਬੈੱਡ ਸ਼ੀਟਸ ਵਿਛੀਆਂ। ਇੱਕ ਤਾਂ ਇਹ ਹੁੰਦਾ ਕਿ ਉੱਪਰ ਕੋਈ ਆਉਂਦਾ ਨਹੀਂ ਹੈਗਾ, ਹੈ ਨਾ। ਚਲੋ ਮੈਂ ਤਾਂ ਵੀ ਅਲੱਗ ਅਲੱਗ ਵਿਛਾ ਦਿੰਦੀ ਹਾਂ, ਕਿਉਂਕਿ ਉੱਪਰ ਨਾ ਤਾਂ ਕੋਈ ਨਿਗਾਹ 'ਚ ਆਉਂਦਾ ਸਾਡਾ ਘਰ, ਨਾ ਕੋਈ ਆਉਂਦਾ, ਨਾ ਕੋਈ ਯੂਜ਼ ਕਰਦਾ। ਅਤੇ ਇੱਕ ਜਿਹੜੇ ਮੇਰੇ ਕੋਲ ਇੱਕੋ ਜਿਹੇ ਪੇਅਰ ਪਏ ਨੇ, ਉਹ ਬਹੁਤ ਸੋਹਣੇ ਕੋਟਨ ਦੀਆਂ ਬੈੱਡ ਸ਼ੀਟਸ ਨੇ। ਫਿਰ ਮੈਂ ਕਿਹਾ ਚਲੋ ਉੱਪਰ ਕਿਹੜਾ ਯੂਜ਼ ਕਰਨਾ ਹੁੰਦਾ, ਡਸਟ ਹੀ ਪੈਣੀ ਹੈ, ਚੱਕ ਕੇ ਧੋ ਹੀ ਦੇਣੀਆਂ ਨੇ, ਵੀ ਚਲੋ ਜਿਹੜੇ ਅਲੱਗ ਅਲੱਗ ਪਈਆਂ ਨੇ ਉਹਨਾਂ ਨੂੰ ਯੂਜ਼ ਕਰ ਲੈਂਦੇ ਹਾਂ, ਨਾ, ਉਹ ਹੰਢ ਜਾਣਗੀਆਂ। ਤਾਂ ਕਰਕੇ ਮੈਂ ਅਲੱਗ ਅਲੱਗ ਵਿਛਾ ਦਿੰਦੀ ਹੁੰਦੀ ਹਾਂ ਇੱਥੇ, ਕਿਉਂਕਿ ਕਿਸੇ ਨੇ ਯੂਜ਼ ਨਹੀਂ ਕਰਨੀ ਹੁੰਦੀ। ਹਾਂ, ਜੇ ਕੋਈ ਜਗ੍ਹਾ ਯੂਜ਼ 'ਚ ਆਉਂਦੀ ਆ ਤਾਂ ਆਪਾਂ ਚਲੋ ਫਿਰ ਉਹੀ ਵਧੀਆ ਬੈੱਡਸ਼ੀਟ ਇੱਕੋ ਜਿਹੇ ਵੀ ਵਿਛਾ ਦਿੰਦੇ ਹੁੰਦੇ ਹਾਂ। ਅਤੇ ਹੁਣ ਮੈਂ ਪੌੜੀਆਂ ਵਾਲੀ ਰੇਲਿੰਗ ਸਾਫ਼ ਕਰ ਰਹੀ ਸੀਗੀ। ਇਹਦੇ ਉੱਪਰ ਵੀ ਡਸਟ ਆਉਂਦੀ ਹੈ। ਇਹ ਵੀ ਕੋਈ ਡੇਲੀ ਰੂਟੀਨ ਦਾ ਕੰਮ ਨਹੀਂ ਹੈਗਾ, ਡੇਲੀ ਨਹੀਂ ਸਾਫ਼ ਹੁੰਦੀ। ਨੀਚੋਂ ਨੀਚੋਂ ਵਾਲਾ ਪੋਰਸ਼ਨ ਜਾਂ ਜਿੰਨਾ ਕੁ ਮੇਰਾ ਹੱਥ ਆਉਂਦਾ ਥੱਲੋਂ ਖੜ੍ਹ ਕੇ, ਓਨਾ ਕੁ ਮੈਂ ਕਰ ਦਿੰਦੀ ਹੁੰਦੀ ਹਾਂ। ਅਤੇ ਇੱਥੇ ਮੈਂ ਮਾਰ ਦਿੰਦੀ ਕੱਪੜਾ, ਗਿੱਲਾ ਕੱਪੜਾ ਮਾਰ ਰਹੀ ਸੀ, ਉਸ ਨਾਲ ਡਸਟ ਸਾਫ਼ ਕਰ ਰਹੀ ਸੀ। ਪੌੜੀਆਂ ਦੀ ਸਾਰੀ ਰੇਲਿੰਗ ਮੈਂ ਕਰਤੀ ਸੀ ਸਾਫ਼, ਸਿਰਫ ਪੌੜੀਆਂ ਦਾ ਜਿਹੜਾ ਗਲਾਸ ਲੱਗਿਆ ਹੋਇਆ ਸ਼ੀਸ਼ਾ, ਉਹ ਰਹਿ ਗਿਆ ਸੀ। ਉਹ ਫਿਰ ਮੈਂ ਕੱਲ੍ਹ ਨੂੰ ਮੈਂ ਕੋਲਿਨ ਨਾਲ ਕਰੂੰ, ਕੋਲਿਨ ਲੈ ਕੇ, ਸਾਫ਼ ਕੱਪੜਾ ਲੈ ਕੇ ਉਹਦੇ ਨਾਲ ਸਾਫ਼ ਕਰੂੰਗੀ। ਅਤੇ ਉਹ ਗਿੱਲਾ ਕੱਪੜੇ ਨਾਲ ਰੇਲਿੰਗ ਮੈਂ ਸਾਫ਼ ਕਰਤੀ ਸੀਗੀ। ਅਤੇ ਹੁਣ ਮੈਂ ਆ ਗਈ ਸੀ ਵਾਸ਼ਰੂਮ ਵਿੱਚ। ਲੌਬੀ ਦੀ ਸਾਫ਼ ਸਫਾਈ ਸਾਰੀ ਹੋ ਗਈ ਸੀ ਡਨ, ਹੈਲਪਰ ਹਾਲੇ ਵਿੰਡੋ ਦਰਵਾਜ਼ੇ ਸਾਫ਼ ਕਰੀ ਜਾ ਰਹੀ ਸੀ। ਮੈਂ ਸੋਚਿਆ ਚਲੋ ਵਾਸ਼ਰੂਮ ਵੀ ਕਲੀਨ ਕਰਦਾ। ਅੱਜ ਮੈਂ ਉੱਪਰ ਆਈ ਹਾਂ, ਹਿੰਮਤ ਹੀ ਕਰਕੇ ਇੰਨਾ ਕੁ ਵੀ ਕਰਦਾ। ਜੇ ਮੈਂ ਨੀਚੇ ਹੁਣ ਉਤਰ ਕੇ ਚਲੀ ਗਈ, ਫਿਰ ਮੈਨੂੰ ਉੱਪਰ ਆ ਕੇ ਵਾਸ਼ਰੂਮ ਕਲੀਨ ਕਰਨ ਦੀ ਬੜੀ ਘੋਲ ਹੋ ਜਾਣੀ ਆ।
ਅਤੇ ਵਾਸ਼ਰੂਮ ਵੀ ਲੱਗ ਗਈ ਸੀ ਕਲੀਨ ਕਰਨ। ਬਸ ਉਹੀ ਗੱਲ, ਯੂਜ਼ ਕੋਈ ਕਰਦਾ ਨਹੀਂ, ਮਿੱਟੀ ਤਾਂ ਦੇਖੋ ਪਊਗੀ ਚੀਜ਼ 'ਤੇ, ਸਾਫ਼ ਵੀ ਫਿਰ ਉਹਨੂੰ ਕੁਛ ਟਾਈਮ ਬਾਅਦ ਕਰਨਾ ਪੈਂਦਾ। ਉਹੀ ਸਫਾਈ ਕਰ ਰਹੀ ਸੀਗੀ ਮੈਂ ਅੱਜ ਅਤੇ ਵਾਸ਼ਰੂਮ ਕਰ ਦੇਣੀ ਕਲੀਨ। ਬਹੁਤ ਜ਼ਿਆਦਾ ਮੈਂ ਡੀਪ cleaning ਇਹਦੀ ਵਾਸ਼ਰੂਮ ਦੀ ਨਹੀਂ ਕਰਦੀ, ਕਿਉਂਕਿ ਕੋਈ ਯੂਜ਼ ਨਹੀਂ ਕਰਦਾ, ਸਾਬਣ ਪਾਣੀ ਦੇ ਛਿੱਟੇ ਤਾਂ ਪੈਂਦੇ ਹੀ ਨਹੀਂ ਗੇ। ਇੱਕ ਸੀਟ 'ਤੇ ਪਈ ਪਈ 'ਤੇ ਡਸਟ ਪੈਂਦਾ, ਫਲੋਰ ਗੰਦਾ ਹੁੰਦਾ। ਫਲੋਰ ਤਾਂ ਅਸੀਂ ਹੈਲਪਰ ਤੋਂ ਪੋਚਾ ਲਵਾ ਲੈਂਦੇ, ਜਦੋਂ ਉੱਪਰ ਆਉਂਦੀ ਆ ਨਾ ਪੋਚਾ ਲਾਉਣ ਉੱਪਰਲੇ ਫਲੋਰ 'ਤੇ, ਉਹਨੂੰ ਕਹਿ ਦਿੰਦੇ ਬਾਥਰੂਮ 'ਚ ਵੀ ਪੋਚਾ ਲਾ ਦੀ, ਤਾਂ ਪੋਚਾ ਲਗਾ ਦਿੰਦੀ ਆ। ਬਾਕੀ ਸੀਟ ਵਾਸ਼ ਬੇਸਿਨ ਇਹ ਮੈਂ ਆਪ ਹੀ ਸਾਫ਼ ਕਰਦੀ ਹੁੰਦੀ ਹਾਂ। ਅਤੇ ਟਾਈਲਸ ਵਗੈਰਾ ਮੈਂ ਕੋਈ ਸਰਫ ਨਾਲ ਨਹੀਂ ਧੋਂਦੀ ਹੁੰਦੀ ਹੈਗੀ, ਸਿਰਫ ਗਿੱਲਾ ਕੱਪੜਾ ਹੀ ਮਾਰੂੰਗੀ ਟਾਈਲਸ 'ਤੇ। ਵਾਸ਼ ਬੇਸਿਨ ਅਤੇ ਸੀਟ ਇਹ ਮੈਂ ਸਰਫ ਨਾਲ ਧੋ ਜਾਂਦੀ ਹੁੰਦੀ ਹਾਂ। ਸਾਰਾ ਫਲੋਰ ਅੱਛੀ ਤਰ੍ਹਾਂ ਵਾਈਪ ਕਰ ਦੂੰਗੀ ਅਤੇ ਟਾਈਲਸ 'ਤੇ ਸਿਰਫ ਗਿੱਲਾ ਕੱਪੜਾ ਮਾਰੂੰਗੀ, ਤਾਂ ਕਿ ਜਿਹੜੀ ਕੋਈ ਡਸਟ ਹੋ ਗਈ ਗਿੱਲੇ ਕੱਪੜੇ ਨਾਲ ਉਤਰ ਜੂ, ਕਿਉਂਕਿ ਕੋਈ ਸਾਬਣ ਪਾਣੀ ਦੇ ਦਾਗ ਨਹੀਂ ਹੈਗੇ। ਜੇ ਮੈਂ ਪਾਣੀ ਨਾਲ ਧੋਊਂਗੀ, ਫਿਰ ਉਸ ਤੋਂ ਬਾਅਦ ਮੈਨੂੰ ਟਾਈਲਸ ਸੁਕਾਉਣੀਆਂ ਪੈਣਗੀਆਂ। ਜੇ ਮੈਂ ਨਹੀਂ ਸੁਕਾਊਂਗੀ ਤਾਂ ਪਾਣੀ ਇੱਥੇ ਖੜ੍ਹ ਜੂ, ਦਾਗ ਪੈ ਜਾਣਗੇ, ਕਿਉਂਕਿ ਅਸੀਂ ਬਾਥਰੂਮ ਯੂਜ਼ ਫਿਰ ਕਰਨਾ ਨਹੀਂ ਹੈ ਨਾ। ਜੇ ਯੂਜ਼ ਕਰਾਂਗੇ ਤਾਂ ਉਹ ਤਾਂ ਹੁੰਦਾ ਵੀ ਦੁਬਾਰੇ ਪਾਣੀ ਡੁੱਲੂ, ਉਹੀ ਜਿਹਾ ਹੋ ਜਾਣਗੀਆਂ। ਪਰ ਜਿਹੜਾ ਬਾਥਰੂਮ ਆਪਾਂ ਯੂਜ਼ ਹੀ ਨਹੀਂ ਕਰਦੇ, ਉਹ 'ਤੇ ਪਾਣੀ ਦੇ ਛਿੱਟੇ ਸੁੱਕ ਜਾਂਦੇ ਨੇ, ਫਿਰ ਉਹ ਛਿੱਟੇ ਦਾਗ ਜਿਹੇ ਨਾ ਪਏ ਪਾਣੀ ਦੇ ਬਹੁਤ ਬੁਰੇ ਲੱਗਦੇ ਨੇ। ਸਾਰੀਆਂ ਵਾਲਸ 'ਤੇ, ਟਾਈਲਸ 'ਤੇ ਗਿੱਲਾ ਕੱਪੜਾ ਮੈਂ ਮਾਰ ਦਿੰਦੀ ਹਾਂ, ਫਿਰ ਗਿੱਲੇ ਕੱਪੜੇ ਨਾਲ ਨਾ ਪਾਣੀ ਦਾ ਕੋਈ ਦਾਗ ਨਹੀਂ ਪੈਂਦਾ ਹੈਗਾ। ਬਸ ਹੁਣ ਲਾਸਟ ਵਾਲਾ, ਬਿਲਕੁਲ ਲਾਸਟ 'ਤੇ ਫਿਰ ਮੈਂ ਆਹ ਜਿਹੜਾ ਮੇਰੇ ਕੋਲ ਟੈਪ ਐਂਡ ਸ਼ਾਵਰ ਕਲੀਨਰ ਆ ਜੋਫ ਵਾਲਾ, ਅਤੇ ਉਹ ਮੈਂ ਕੱਪੜੇ 'ਤੇ ਸਪਰੇਅ ਕਰਕੇ ਸਾਰੀਆਂ ਇਹ ਟੈਪਸ 'ਤੇ ਕਰੂੰਗੀ, ਇਹ ਮਾਰ ਦੂੰ ਕੱਪੜਾ, ਤਾਂ ਕਿ ਟੈਪਸ 'ਤੇ ਕੋਈ ਵੀ ਦਾਗ ਨਾ ਪਵੇ ਪਾਣੀ ਦਾ। ਉਹੀ ਗੱਲ, ਜਿਹੜੀ ਚੀਜ਼ ਆਪਾਂ ਯੂਜ਼ ਨਹੀਂ ਕਰਨੀ ਹੁੰਦੀ ਨਾ, ਉਹਦੀ ਸਾਫ਼ ਸਫਾਈ ਕਰਨੀ ਜ਼ਿਆਦਾ ਔਖੀ। ਜਿਹੜੀ ਆਪਾਂ ਯੂਜ਼ ਕਰਨੀ ਹੁੰਦੀ ਹੈ, ਡੇਲੀ ਯੂਜ਼ ਕਰਦੇ ਹਾਂ, ਉਹ ਤਾਂ ਚਲੋ ਸਫਾਈ ਡੇਲੀ ਹੋਈ ਜਾਂਦੀ ਆ। ਜਿਹੜਾ ਏਰੀਆ ਆਪਾਂ ਡੇਲੀ ਯੂਜ਼ ਕਰਨਾ ਹੀ ਨਹੀਂ, ਉਹਦੇ ਵੱਲ ਧਿਆਨ ਦੇਣਾ ਫਿਰ ਥੋੜ੍ਹਾ ਜ਼ਿਆਦਾ ਧਿਆਨ ਦੇਣਾ ਪੈਂਦਾ, ਸਾਫ਼ ਸਫਾਈ ਜ਼ਿਆਦਾ ਰੱਖਣੀ ਪੈਂਦੀ ਉਹਦੀ। ਸਾਰੀਆਂ ਟੈਪਸ 'ਤੇ ਜਿਹੜੇ ਵੀ ਆਹ ਸਪਾਊਟਸ ਨੇ ਅਤੇ ਇਹਨਾਂ 'ਤੇ ਬਸ ਉਹੀ ਸਪਰੇਅ ਵਾਲਾ ਕੱਪੜਾ ਮੈਂ ਮਾਰ ਰਹੀ ਹਾਂ, ਅਤੇ ਇਹਨਾਂ ਬਿਲਕੁਲ ਸ਼ਾਈਨ ਆ ਜਾਂਦੀ ਹੈ ਟੂਟੀਆਂ ਵੀ। ਤੁਸੀਂ ਜਿਹੜਾ ਭੈਣਾਂ ਯੂਜ਼ ਕਰਦੇ ਨੇ ਉਹਨਾਂ ਨੂੰ ਪਤਾ ਹੋਊਗਾ, ਬਹੁਤ ਜ਼ਿਆਦਾ ਚਮਕ ਆ ਜਾਂਦੀ ਆ। ਬਸ ਇਹਨਾਂ 'ਤੇ ਕਦੇ ਸਕਰੱਬ ਨਾ ਮਾਰੋ, ਸਕਰੱਬ ਨਾਲ ਕੀ ਹੁੰਦਾ, ਜਿਹੜੀ ਇਹਨਾਂ ਦੀ ਪੋਲਿਸ਼ ਹੈ ਨਾ ਉੱਤੋਂ, ਉਹ ਖਰਾਬ ਹੋ ਜਾਂਦੀ ਆ। ਇਸ ਕਰਕੇ ਹਮੇਸ਼ਾ ਇਹਨੂੰ ਕੱਪੜੇ ਨਾਲ ਹੀ ਸਾਫ਼ ਕਰੀ ਚੱਲੋ। ਮੈਂ ਤਾਂ ਕਦੇ ਸਾਬਣ ਸਰਫ ਵੀ ਨਹੀਂ ਲਾਇਆ ਇਹਨਾਂ 'ਤੇ। ਅਤੇ ਹੁਣ ਆ ਗਈ ਸੀ ਮੈਂ ਨੀਚੇ। ਨੀਚੇ ਆ ਕੇ ਜਿਹੜਾ ਛੋਟੂ ਜਿਹਾ ਸਾਡਾ ਫਰਿੱਜ ਸੀ, ਪਹਿਲਾਂ ਹੁੰਦਾ ਸੀ ਕਿਚਨ ਵਿੱਚ, ਉਹ ਸਵੇਰੇ ਅੱਜ ਬਾਹਰ ਕੱਢਤਾ ਸੀ, ਉਹ ਫਰਿੱਜ ਦੀ ਸਫਾਈ ਕਰ ਰਹੀ ਹਾਂ। ਫਰਿੱਜ ਮੈਂ ਸਾਫ਼ ਕਰਤਾ ਅੰਦਰੋਂ, ਅਤੇ ਜਿਹੜੇ ਉਹਦੇ ਨਾਲ ਆ ਉਹਦੇ ਟਰੇ ਸੀ, ਸ਼ੈਲਫ ਸੀ, ਅਟੈਚਮੈਂਟ ਸੀ, ਇਹ ਮੈਂ ਸਾਫ਼ ਕਰ ਰਹੀ ਹਾਂ। ਸਾਫ਼ ਕਰਕੇ ਮੈਂ ਬਾਹਰ ਧੁੱਪੇ ਧਰ ਦੂੰਗੀ ਅਤੇ ਫਰਿੱਜ 'ਚ ਫਿਰ ਜੇ ਲਗਾ ਦੂੰਗੀ, ਜਦੋਂ ਸੁੱਕ ਗਈਆਂ ਫਿਰ ਮੇਰੀ ਫਰਿੱਜ ਦੀ cleaning ਵੀ ਹੋ ਜੂਗੀ ਡਨ। ਬਸ ਆ ਲਾਸਟ ਤੀਜਾ ਫਰਿੱਜ ਆ ਜਿਹੜਾ ਮੈਂ ਸਾਫ਼ ਕਰ ਰਹੀ ਹਾਂ। ਕੱਲ੍ਹ ਦੀ ਲੱਗੀ, ਕੱਲ੍ਹ ਨਵਾਂ ਫਰਿੱਜ ਵਿੱਚ ਕੱਪੜਾ ਮਾਰਿਆ, ਸਮਾਨ ਟਿਕਾਇਆ, ਫਿਰ ਸਵੇਰੇ ਅੱਜ ਵੱਡੇ ਫਰਿੱਜ ਵਿੱਚ, ਹੁਣ ਸ਼ਾਮ ਨੂੰ ਛੋਟਾ ਫਰਿੱਜ ਸਾਫ਼ ਕਰਕੇ ਇਹਨੇ ਐਕਚੁਅਲੀ ਬੰਦ ਕਰਕੇ ਰੱਖਣਾ, ਤਾਂ ਫਿਰ ਮੈਂ ਸਾਰਾ ਕੁਛ ਕੱਢ ਕੇ ਵਾਸ਼ ਕੀਤਾ। ਜੇ ਇਹਨੂੰ ਐਂ ਬੰਦ ਕਰ ਦਿੰਦੇ ਫਿਰ ਸਮੈਲ ਆਉਂਦੀ, ਵਿੱਚ ਫੰਗਸ ਵੀ ਲੱਗ ਜਾਂਦੀ ਹੈ ਨਾ, ਉਹ ਵੀ ਠੀਕ ਨਹੀਂ ਸੀ। ਜੇ ਫਰਿੱਜ ਬੰਦ ਕਰਨਾ, ਫਰਿੱਜ ਦੀ ਅੱਛੀ ਤਰ੍ਹਾਂ ਸਾਫ਼ ਸਫਾਈ ਕਰਕੇ ਫਿਰ ਉਹ ਬੰਦ ਰਹਿ ਸਕਦਾ, ਨਹੀਂ ਤਾਂ ਫਿਰ ਬਹੁਤ ਬੁਰਾ ਹਾਲ ਹੋ ਜੂ, ਗੰਦੀ ਸਮੈਲ ਆਉਣ ਲੱਗ ਜੂ ਫਰਿੱਜ ਵਿੱਚ।
ਇਸ ਕਰਕੇ ਸਾਰਾ ਸਮਾਨ ਮੈਂ ਇਹ ਵਾਸ਼ ਕੀਤਾ। ਵਾਸ਼ ਕਰਕੇ ਅੱਛੀ ਤਰ੍ਹਾਂ ਸੁਕਾ ਕੇ, ਫਿਰ ਲਗਾ ਕੇ, ਫਿਰ ਉਹਨੂੰ ਫਰਿੱਜ ਨੂੰ ਅੱਛੀ ਤਰ੍ਹਾਂ ਅੰਦਰੋਂ ਬਾਹਰੋਂ ਸਾਫ਼ ਕਰਕੇ ਫਿਰ ਆਪਾਂ ਰੱਖ ਸਕਦੇ ਹਾਂ। ਜੇ ਐਂ ਰੱਖ ਦਾਂਗੇ ਤਾਂ ਫਰਿੱਜ ਵੀ ਆਪਣਾ ਖਰਾਬ ਹੋ ਜੂ, ਸਮੈਲ ਵੀ ਬਹੁਤ ਆਊਗੀ। ਇਹ ਮੈਂ ਅੰਦਰ ਹੀ ਚੱਕ ਲਈ ਸੀ। ਮੈਂ ਕਿਹਾ ਚਲੋ ਅੰਦਰ ਨਾ ਇੱਥੇ ਨਾਲ ਤਾਂ ਕਿਚਨ ਵਿੱਚ ਸਿੰਕ ਵਿੱਚ ਖੜ੍ਹੇ ਹੋ ਕੇ ਈਜ਼ੀਲੀ ਵਾਸ਼ ਹੋ ਜਾਣਗੇ, ਨਾਲੇ ਕਿਚਨ ਵਿੱਚ ਅੰਦਰ ਪੱਖਾ ਲੱਗ ਜੂਗਾ, ਕਿਉਂਕਿ ਫਰਿੱਜ ਬਾਹਰ ਉੱਧਰ ਰੂਮ 'ਚ ਰੱਖਤਾ, ਉੱਧਰ ਪੱਖਾ ਨਹੀਂ ਸੀਗਾ। ਫਰਿੱਜ ਮੈਂ ਮਸਾਂ ਗਰਮੀ ਵਿੱਚ ਸਾਫ਼ ਕਰਕੇ ਆਈ ਹਾਂ।
ਟਾਈਮ ਹੋ ਗਿਆ 5:30 ਦਾ ਤੇ ਮੇਰੇ ਸਾਫ਼ ਸਫਾਈਆਂ ਦਾ ਕੰਮ ਜੋ ਮੈਂ ਕਰਨਾ ਸੀ ਹੋ ਗਿਆ। ਲੌਬੀ, ਉੱਪਰਲਾ ਬਾਥਰੂਮ, ਫਰਿੱਜ ਡਨ ਹੋ ਗਿਆ। ਬਸ ਫਰਿੱਜ ਦਾ ਸਮਾਨ ਬਾਹਰ ਧਰਿਆ ਪਿਆ, ਸੁੱਕਣਾ ਪਾਇਆ ਪਿਆ, ਸੁੱਕ ਗਿਆ, ਥੋੜ੍ਹਾ ਕੱਪੜਾ ਪਾ ਕੇ ਫਰਿੱਜ ਵਿੱਚ ਅਰੇਂਜ ਕਰ ਦੂੰਗੀ। ਕੌਫੀ ਦਾ ਕੱਪ ਲੈ ਕੇ ਆਈ ਕਰਕੇ ਥਕਾਵਟ ਬਹੁਤ ਜ਼ਿਆਦਾ ਹੋਈ ਪਈ ਆ, ਬਹੁਤ ਜ਼ਿਆਦਾ। ਕੰਮ ਵੀ ਬਹੁਤ ਹੋ ਗਏ, ਆਲਮੋਸਟ ਸਾਰੇ ਮੇਰੇ ਸਾਫ਼ ਸਫਾਈਆਂ ਦੇ ਕੰਮ ਹੋ ਗਏ। ਥਕਾਵਟ ਬਹੁਤ ਜ਼ਿਆਦਾ ਹੋਈ ਪਈ ਆ ਤੇ ਅੱਜ ਮੈਂ ਗੁਰਦੁਆਰੇ ਨਹੀਂ ਜਾਂਦੀ, ਮਿਸ ਕਰੂੰਗੀ, because ਇੱਕ ਤਾਂ ਥਕਾਵਟ ਹੋਈ ਪਈ ਹੈ, ਕੱਪੜੇ ਮੇਰੇ ਪਸੀਨੇ ਨਾਲ ਭਿੱਜੇ ਪਏ ਨੇ ਬਿਲਕੁਲ ਹੀ, ਸ਼ਰਟ ਤਾਂ ਮੇਰੀ ਜਮੀ ਗਿੱਲੀ ਪਈ ਪਸੀਨੇ ਨਾਲ, ਤੇ ਉਸ ਕਰਕੇ ਗੁਰਦੁਆਰੇ ਜਾਣ ਦੇ ਉਹ 'ਚ ਹੈ ਨਹੀਂ ਗੀ ਮੈਂ, ਹੈ ਨਾ, ਵੀ ਨਹਾਉਣਾ ਪਊ, ਕੱਪੜੇ ਚੇਂਜ ਕਰਨੇ ਪੈਣਗੇ। ਅੱਧਾ ਘੰਟਾ 6 ਵਜੇ ਤੱਕ ਕਰਦੀ ਹਾਂ ਰੈਸਟ, ਇੱਥੇ ਬਹਿੰਦੀ ਹਾਂ, ਥੋੜ੍ਹੀ ਹਵਾ ਲੈਂਦੇ ਹਾਂ, ਏਸੀ ਔਨ ਕਰਿਆ। 6 ਵਜੇ ਸਬਜ਼ੀ ਬਣਾਉਂਗੀ। ਕੱਦੂ ਮੈਂ ਹੈਲਪਰ ਦੇ ਆਉਣ ਤੋਂ ਪਹਿਲਾਂ ਹੀ ਕੱਟ ਕੇ ਰੱਖਤਾ ਸੀ। ਚਲੋ ਅੱਜ ਉਹ ਵੀ ਟਾਈਮ 'ਤੇ ਆ ਗਈ। ਫਿਰ ਨਾ ਉੱਪਰ ਉਹ ਮੇਰੇ ਕੋਲ ਕੰਮ ਕਰ ਰਹੀ ਸੀ, ਖਿੜਕੀਆਂ ਸਾਫ਼ ਕਰ ਰਹੀ ਸੀ, ਮੈਂ ਦੂਜੀ ਝਾੜ ਪੂੰਝ ਕਰਤੀ, ਹੈ ਨਾ। ਅਤੇ ਮੈਨੂੰ ਵੀ ਥੋੜ੍ਹਾ ਇਹ ਇਕੱਲਾਪਨ ਜਿਹਾ ਨਹੀਂ ਲੱਗਿਆ, ਵਧੀਆ ਲੱਗਿਆ ਵੀ ਚਲੋ ਨਾਲ ਉਹ ਆਪਦਾ ਕੰਮ ਕਰੀ ਜਾਂਦੀ, ਮੈਂ ਆਪਦਾ ਕਰੀ, ਨਾਲ ਅਸੀਂ ਬਹੁਤੀਆਂ ਗੱਲਾਂ ਬਾਤਾਂ ਨਹੀਂ ਕਰੀਆਂ ਹੈਗੀਆਂ, ਅਤੇ ਕਿਉਂਕਿ ਮੈਂ ਆਪਦੇ ਕੰਮ 'ਚ ਲੱਗੀ ਰਹੀ, ਉਹ ਆਪਦੇ ਕੰਮ 'ਚ ਲੱਗੀ ਰਹੀ, ਅਤੇ ਇੰਨੇ ਨਾਲ ਹੀ ਮੈਨੂੰ ਕੰਮ ਕਰਨਾ ਸੌਖਾ ਹੋ ਗਿਆ। ਨਹੀਂ ਇਕੱਲੇ ਨੂੰ ਕੰਮ ਕਰਨਾ ਹੋਵੇ ਨਾ, ਕੋਈ ਬਾਹਲੀ ਹਿੰਮਤ ਜਟਾਉਣੀ ਪੈਂਦੀ ਹੈ, ਫਿਰ ਐਂ ਲੱਗਦਾ ਵੀ ਦਿਲ ਜਿਹਾ ਨਹੀਂ ਕਰਦਾ ਹੈ ਨਾ ਕੰਮ ਇਕੱਲੇ ਦਾ ਕੰਮ ਕਰਨ ਨੂੰ। ਐਂ ਲੱਗਦਾ ਕੋਈ ਹਿੰਮਤ ਹੀ ਹੋਵੇ, ਕੋਈ ਨਾਲ ਦੀ ਤੁਰ ਪਏ ਕੰਮ ਕਰਨ ਨੂੰ, ਇੱਕ ਜਣਾ ਹੋਰ ਹੋਵੇ, ਕੰਮ ਸੌਖਾ ਹੋ ਜਾਏ, ਇੰਝ ਸੋਚੀ ਜਾਂਦੇ ਹੁੰਦੇ ਆਪਾਂ। ਅਤੇ ਉਹ ਤਾਂ ਮੈਨੂੰ ਬਹੁਤ ਸਹਾਰਾ ਜਿਹਾ ਹੋ ਗਿਆ। ਚਲੋ ਉਹਦੀ ਹਿੰਮਤ ਦੇ ਨਾਲ ਮੈਂ ਵੀ ਉੱਪਰ ਸਾਫ਼ ਸਫਾਈ ਕਰਤੀ ਅਤੇ ਨੀਚੇ ਆ ਕੇ ਫਰਿੱਜ ਦੀ ਸਫਾਈ ਕਰਤੀ। ਅਤੇ ਹੁਣ ਪੀਂਦੇ ਕੌਫੀ, ਥੋੜ੍ਹੀ ਹਵਾ ਲੈਂਦੇ ਹਾਂ, ਅੱਧਾ ਘੰਟਾ ਰੈਸਟ ਕਰਦੀ ਹਾਂ, ਫਿਰ ਸਬਜ਼ੀ ਬਣਾਊਂ। ਕੱਟੀ ਪਈ ਹੈ ਕੱਦੂ, ਸਬਜ਼ੀ ਦੇ ਬਣਾਉਣ 'ਤੇ ਕੋਈ ਟਾਈਮ ਨਹੀਂ ਲੱਗਦਾ ਹੈਗਾ, ਫਟਾਫਟ ਬਣ ਜਾਂਦੀ ਹੈ। ਆਟਾ ਗੁੰਨ ਦੂੰ, ਸਬਜ਼ੀ ਬਣ ਜੂਗੀ। ਫਿਰ ਦੇਖੂੰ ਜੇ ਹਿੰਮਤ ਹੋਈ ਤਾਂ ਵਾਕ ਕਰੂੰਗੀ, ਨਹੀਂ ਨਾ ਸਹੀ। ਚਲੋ ਜੀ, ਕੌਫੀ ਪੀ ਲਈ। ਵੈਸੇ ਮੇਰਾ ਟਾਈਮ ਨਹੀਂ ਇਸ ਟਾਈਮ ਤਾਂ ਮੈਂ ਪੀਂਦੀ ਨਹੀਂ ਹੁੰਦੀ, ਪਰ ਥਕਾਵਟ ਬਹੁਤ ਜ਼ਿਆਦਾ ਹੋਈ ਪਈ, ਐਨਰਜੀ ਲੋ ਹੋਈ ਪਈ ਬੋਡੀ ਦੀ, ਹੁਣ ਕੁਛ ਵੀ ਕਰਨ ਦੀ ਹਿੰਮਤ ਨਹੀਂ। ਇਸ ਕਰਕੇ ਮੈਂ ਕਿਹਾ ਇੱਕ ਕੌਫੀ ਦਾ ਕੱਪ ਪੀ ਕੇ ਬਾਕੀ ਰਹਿੰਦੇ ਕੰਮ ਜਿਹੜੇ ਕਿਚਨ ਦੇ, ਸ਼ਾਮ ਦੀ ਰੋਟੀ ਟੁੱਕ ਉਹ ਵੀ ਕਰਦਾ।
ਟਾਈਮ ਹੋ ਗਿਆ 6:30 ਦਾ ਤੇ ਮੈਂ ਆ ਗਈ ਵਾਕ ਕਰਨ ਬਾਹਰ। ਮੈਂ ਕਿਹਾ ਥੋੜ੍ਹੀ ਵਾਕ ਕਰਦੀ ਹਾਂ 15-20 ਮਿੰਟ, ਜ਼ਿਆਦਾ ਮੈਥੋਂ ਅੱਜ ਨਹੀਂ ਹੋਣੀ, ਥਕਾਵਟ ਬਹੁਤ ਜ਼ਿਆਦਾ ਹੋਈ ਪਈ। 15-20 ਮਿੰਟ ਕਰ ਲੂੰਗੀ, ਫਿਰ ਉਸ ਤੋਂ ਬਾਅਦ ਜਾ ਕੇ ਅੰਦਰ ਮੈਂ ਆਪਣੀ ਹੇਅਰ ਆਇਲਿੰਗ ਕਰਨੀ ਆ ਅਤੇ ਰਾਤ ਨੂੰ ਪੈਣ ਲੱਗੇ ਮੈਂ ਸਿਰ ਨਹਾ ਲੂੰਗੀ। ਸਬਜ਼ੀ ਕੱਦੂ ਦੀ ਬਣ ਗਈ, ਆਟਾ ਗੁੰਨ ਕੇ ਰੱਖਤਾ। ਫਿਰ ਮੈਂ ਉਹ ਹੇਅਰ ਆਇਲਿੰਗ ਕਰਕੇ ਆਪਦਾ ਡਿਨਰ ਕਰ ਲੂੰਗੀ, ਜਸਟ ਕੱਲੀ ਸਬਜ਼ੀ ਸੈਲਡ ਖਾ ਲੂੰਗੀ। ਅਤੇ ਹੁਣ ਕਰਦੇ ਵਾਕ ਥੋੜ੍ਹੀ ਜਿਹੀ।
ਅਤੇ ਅੰਦਰ ਆ ਕੇ ਹੁਣ ਮੈਂ ਕਰ ਰਹੀ ਸੀ ਹੇਅਰ ਆਇਲਿੰਗ। ਹੇਅਰ ਆਇਲਿੰਗ ਪਤਾ ਕੀ ਹੈ, ਸਵੇਰੇ ਜਦੋਂ ਕੰਮ ਕੁੰਮ ਕਰਕੇ ਹਟਦੇ ਆ ਨਾ, ਵਾਲਾਂ ਨੂੰ ਬੜਾ ਪਸੀਨਾ ਆਇਆ ਹੁੰਦਾ, ਫਿਰ ਐਂ ਲੱਗਦਾ ਵੀ ਹਾਏ ਪਸੀਨੇ ਵਾਲੇ ਵਾਲਾਂ ਵਿੱਚ ਕਿਵੇਂ ਹੁਣ ਤੇਲ ਜਿਹਾ ਲਗਾਈਏ, ਜੀਅ ਨਹੀਂ ਕਰਦਾ ਲਗਾਉਣ ਨੂੰ। ਅਤੇ ਹੁਣ ਆ ਕੇ ਮੈਂ ਪਹਿਲਾਂ ਥੋੜ੍ਹੀ ਦੇਰ ਨਾ 5-10 ਮਿੰਟ ਪੱਖੇ ਥੱਲੇ ਵਾਲ ਸੁਕਾ ਲਏ ਸੀ, ਥੋੜ੍ਹਾ ਜਿਹਾ ਪਸੀਨਾ ਆਇਆ ਹੋਇਆ ਸੀਗਾ। ਅਤੇ ਹੁਣ ਹੇਅਰ ਆਇਲਿੰਗ ਕਰ ਰਹੀ ਹਾਂ, ਜਿਹੜਾ ਮੈਂ ਤੇਲ ਘਰੇ ਬਣਾਉਂਦੀ ਹੁੰਦੀ ਹਾਂ, ਕੜ੍ਹੀ ਪੱਤੇ, ਪਿਆਜ਼, ਮੇਥੀ ਦਾਣਾ, ਕਲੌਂਜੀ ਪਾ ਕੇ, ਅਤੇ ਉਹ ਤੇਲ ਦੀ ਮੈਂ ਕਰ ਰਹੀ ਹੇਅਰ ਆਇਲਿੰਗ। ਫਿਰ ਮੈਂ
ਘੰਟੇ ਦੋ ਘੰਟੇ ਨੂੰ ਮੈਂ ਨਹਾ ਲੂੰਗੀ ਤੇ ਰਾਤ ਨੂੰ ਫਿਰ ਸਿਰ ਨਹਾ ਕੇ ਇਹ ਹੁੰਦਾ ਕਿ ਆਪਾਂ ਕੋਈ ਕੰਮ ਕੁੰਮ ਨਹੀਂ ਕਰਨਾ ਹੁੰਦਾ ਰਾਤ ਨੂੰ, ਤੇ ਆਪਣੇ ਵਾਲ ਸੁੱਕ ਵੀ ਜਾਣਗੇ, ਪਸੀਨਾ ਵੀ ਨਹੀਂ ਆਊ ਵਾਲਾਂ ਵਿੱਚ, ਤੇ ਸਵੇਰੇ ਉੱਠ ਕੇ ਕੰਮ ਕਰਨਾ ਵੀ ਸੌਖਾ ਹੋਊਗਾ। ਆਪਣੇ ਵਾਲ ਬੰਨੋ ਤੇ ਕੰਮ ਕਰੋ।
ਟਾਈਮ ਹੋ ਰਿਹਾ 7:05 ਦਾ। ਮੈਂ ਲੈ ਕੇ ਆਪਣਾ ਡਿਨਰ, ਕੱਦੂ ਦੀ ਸਬਜ਼ੀ, ਦਹੀਂ ਸਬਜ਼ੀ ਦੁੱਧ ਵਾਲੀ ਆ, ਮਤਲਬ ਕਿ ਮੈਂ ਅੱਧੀ ਬਿਨਾਂ ਦੁੱਧ ਤੋਂ ਕੱਢ ਕੇ ਉਹ ਮਿਕਸ ਕਰ ਲੈਂਦੀ ਹਾਂ, ਕੜਛੀ ਮੈਂ ਦੁੱਧ ਵਾਲੀ ਪਾ ਲੈਂਦੀ ਹਾਂ, ਐਂ ਕਰ ਲੈਂਦੀ ਹੁੰਦੀ ਹਾਂ। ਤੁਹਾਨੂੰ ਖਾਣਾ ਖਾਂਦੇ ਹਾਂ। ਹੇਅਰ ਆਇਲਿੰਗ ਮੇਰੀ ਹੋ ਗਈ, 9 ਵਜੇ ਮੈਂ ਨਹਾਉਂਗੀ, 7:05 ਹੋਏ ਨੇ, 9 ਵਜੇ ਨਹਾ ਲੂੰ, 2 ਘੰਟੇ ਹੇਅਰ ਆਇਲ ਰੱਖ ਲੂੰਗੀ ਵਾਲਾਂ ਵਿੱਚ। ਤੇ ਕੱਲ੍ਹ ਨੂੰ ਮੈਂ ਕੋਈ ਖਾਸ ਕੰਮ ਨਹੀਂ ਕਰਨਾ, ਕੱਲ੍ਹ ਨੂੰ ਬਸ ਮੈਂ ਸਿਰਫ ਕੱਪੜੇ ਧੋਣੇ ਨੇ ਸਵੇਰੇ। ਕੱਲ੍ਹ ਨੂੰ ਸਾਫ਼ ਸਫਾਈ ਕੁਛ ਨਹੀਂ ਕਰਦੀ, ਰੈਸਟ ਕਰੂੰ ਜਾਂ ਦੂਜੇ ਰੂਮ ਵਿੱਚ ਕਬੜ ਦੇ ਵਿੱਚ ਪੇਪਰ ਲਾਉਂਗੀ, ਬਸ ਕੱਲ੍ਹ ਨੂੰ ਮੈਂ ਇਹ ਕੰਮ ਕਰਨੇ ਨੇ, ਹੋਰ ਸਾਫ਼ ਸਫਾਈ ਦਾ ਕੋਈ ਕੰਮ ਨਹੀਂ ਕਰਨਾ। ਕੱਲ੍ਹ ਨੂੰ ਰੈਸਟ ਕਰਨਾ, ਬ੍ਰੇਕ ਲੈਣੀ ਆ, ਠੀਕ ਹੈ। ਫਿਰ ਉਸ ਤੋਂ ਬਾਅਦ ਦੇਖਦੇ ਕੀ ਬਣਦਾ, ਫਿਰ ਕੋਈ ਕੰਮ ਨਿਕਲਿਆ ਹੋਊਗਾ, ਪਤਾ ਨਹੀਂ, ਕੁਛ ਕਹਿ ਨਹੀਂ ਸਕਦੀ, ਪਰ ਮੈਂ ਸੋਚਿਆ ਹੋਇਆ ਕੱਲ੍ਹ ਨੂੰ ਮੈਂ ਰੈਸਟ ਡੇ ਰੱਖਣਾ ਆਪਣੇ ਲਈ, ਜਸਟ ਕੱਪੜੇ ਧੋ ਕੱਪੜੇ ਦਾ ਪੇਪਰ ਲਾਉਣਾ, ਬਸ ਆਹੀ ਦੋ ਕੰਮ ਕਰੂੰਗੀ। ਤੇ ਸਬਜ਼ੀ ਵੀ ਮੇਰੀ ਸਵੇਰ ਦੀ ਬਣ ਗਈ, ਹੁਣ ਮੈਂ ਕੱਦੂ ਜ਼ਿਆਦਾ ਵੱਡਾ ਸੀਗਾ, ਬਣ ਗਿਆ ਦੋ ਟਾਈਮ ਦਾ, ਸਵੇਰ ਲਈ ਹੈਗਾ, ਸਵੇਰੇ ਸਬਜ਼ੀ ਵੀ ਨਹੀਂ ਬਣਾਉਂਗੀ। ਤੁਹਾਨੂੰ ਕਰਦੇ ਵੀਡੀਓ the and. Hope so ਤੁਹਾਨੂੰ ਅੱਜ ਵਾਲੀ ਵੀਡੀਓ ਅੱਛੀ ਲੱਗੀ ਹੋਗੀ। ਵੀਡੀਓ ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।